sohang shabad ਮੁਖ ਰਖਾਈ। ਮੁਖ ਕਿਸ ਸ਼ਬਦ ਨੂੰ ਰੱਖਿਆ? sohang shabad ਨੂੰ। ਹਰ ਸੰਗਤ ਜੀ, ਅੱਗੇ ਵੀ ਬਚਨ ਪਿਛਲੇ ਸਤਸੰਗ ਜਿਹੜੇ ਹੋਏ ਉਹਨਾਂ ਦੇ ਵਿੱਚ ਵੀ ਕੀਤੇ ਕਿ ਜਿਹੜਾ sohang shabad ਦਿੱਤਾ ਹੈ ਨਾਮ ਮਹਾਰਾਜ ਸ਼ੇਰ ਸਿੰਘ ਨੇ ਆਪਣਾ, ਇਸ ਨੂੰ ਜਪਣਾ ਹੈ, sohang shabad ਨੂੰ ਗਾਉਣਾ ਹੈ ਹਰ ਸੰਗਤ ਜੀਓ। ਔਰ sohang shabad ਦੀ ਵਡਿਆਈ ਹੈ ਕਿ ਜੀਵ ਜਪ ਕੇ ਪਾਰ ਹੋ ਜਾਂਦਾ ਹੈ। sohang shabad ਨੂੰ ਜਦ ਅਸੀਂ ਗਾਉਂਦੇ ਹਾਂ ਤੇ ਮਹਾਰਾਜ ਸ਼ੇਰ ਸਿੰਘ ਫਿਰ ਸਹਾਈ ਹੁੰਦਾ ਹੈ ਆਪਣਾ ਹਰ ਸੰਗਤ ਜੀਓ। ਔਰ ਚੱਲਦਿਆਂ ਫਿਰਦਿਆਂ ਉੱਠਦਿਆਂ ਬਹਿੰਦਿਆਂ sohang shabad ਨੂੰ ਅਵੱਸ਼ ਹੀ ਗਾਓ ਔਰ sohang shabad ਨੂੰ ਜਪੋ ਹਰ ਸੰਗਤ ਜੀਓ। sohang shabad ਦੀ ਬੜੀ ਵੱਡੀ ਵਡਿਆਈ ਹੈ। sohang shabad ਹੀ ਸਾਰੇ ਸ਼ਬਦਾਂ ਦਾ ਸਰਤਾਜ ਹੈ ਔਰ ਮੁੱਖ ਰੱਖਿਆ ਹੈ ਨਿਹਕਲੰਕ ਅਵਤਾਰ ਨੇ ਆਪਣੇ ਨਾਮ ਨੂੰ, sohang shabad ਨੂੰ। ਔਰ ਜਦੋਂ sohang shabad ਨੂੰ ਅਸੀਂ ਗਾਉਂਦੇ ਹਾਂ, sohang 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 ਕਹਿੰਦੇ ਹਾਂ, ਉਸ ਦਾ ਅਰਥ ਭਾਵ ਹੈ ਤੂੰ ਮੇਰਾ ਮੈਂ ਤੇਰਾ। ਔਰ ਜੀਵ ਦੀ ਆਤਮਾ ਆਪਣੇ ਪ੍ਰਭੂ ਨੂੰ, ਪਰਮਾਤਮਾ ਨੂੰ, ਮਹਾਰਾਜ ਸ਼ੇਰ ਸਿੰਘ ਨੂੰ ਕਹਿ ਰਹੀ ਕਿ ਤੂੰ ਮੇਰਾ ਔਰ ਮੈਂ ਤੇਰਾ ਹਾਂ, ਵਿੱਚ ਕੋਈ ਔਰ ਹੈ ਹੀ ਨਹੀਂ। ਸਿੱਧਾ ਨਾਤਾ ਹੈ ਆਤਮ ਪਰਮਾਤਮਾ ਦਾ, ਤੂੰ ਮੇਰਾ ਔਰ ਮੈਂ ਤੇਰਾ। ਇਸ ਦਾ ਅਰਥ ਭਾਵ ਹੈ ਹਰ ਸੰਗਤ ਜੀਓ। ਸੋ sohang shabad ਨੂੰ ਅਵੱਸ਼ ਹੀ ਗਾਉਣਾ ਚਾਹੀਦਾ ਹੈ, ਨਾਮ ਨੂੰ ਜਪ ਲੈਣਾ ਚਾਹੀਦਾ ਹੈ ਹਰ ਸੰਗਤ ਜੀਓ, ਇਸ ਦਾ ਹੀ ਲਾਭ ਹੋਣਾ ਹੈ।